ਦੋ ਰੈਡੀ ਹੈ ਜੀ ਸਾਡੀ ਦੋਸਤੋ ਅੱਜ ਅਸੀਂ ਮੇਰੇ ਨਾਲ ਮੇਰੇ ਕਿਸਾਨ ਕਾਂਗਰਸ ਦੇ ਕੁਲੀਗਸ ਨੇ ਸਾਡੇ ਪ੍ਰੈਜ਼ੀਡੈਂਟ ਪੰਜਾਬ ਦੇ ਕਿਰਨਜੀਤ ਸਿੰਘ ਜੀ ਸੰਧੂ ਔਰ ਆ ਬਾਕੀ ਆਫਿਸ ਬੇਰਰਸ ਜੋ ਮਸਲਾ ਤੁਹਾਡੇ ਸਾਰੇ ਪਬਲਿਕ ਡੋਮੇਨ ਚ ਆਇਆ ਕਿ ਇੱਕ ਸਰਵਿੰਗ ਪੁਲਿਸ ਇੰਸਪੈਕਟਰ ਲੇਡੀ ਇੰਸਪੈਕਟਰ ਉਹਨਾਂ ਨੇ ਪਿਛਲੇ ਦਿਨੀ BJP ਪੰਜਾਬ ਗੌਰਵ ਯਾਦਵ ਨੂੰ ਮਿਲ ਕੇ ਆ ਕੰਪਲੇਂਟ ਦਿੱਤੀ ਆ 6-7 ਸਫੇ ਦੀ ਇਹਦੇ ਚ ਬਹੁਤ ਗੰਭੀਰ ਇਲਜ਼ਾਮ ਨੇ 100 ਕਰੋੜ ਰੁਪਏ ਸਾਈਬਰ ਮਾਫੀਆ ਜੋ ਆਪਰੇਟ ਕਰਦਾ ਸੀ ਮੁਹਾਲੀ ਤੋਂ ਜਿਨ੍ਹਾਂ ਸਾਰਿਆਂ ਦਾ ਪਛੋਕੜ ਨੰਗਲ ਕਨਸਟਿਟੂਐਂਸੀ ਆਨੰਦਪੁਰ ਸਾਹਿਬ ਜਿੱਥੋਂ ਹਰਜੋਤ ਬੈਂਸ ਮਨਿਸਟਰ ਐਮ ਐਲ ਏ ਹੈ ਇਸ ਸਾਰੀਆਂ ਜਿਹੜੀਆਂ ਤੰਦਾ ਨੇ ਤਾਰਾ ਨੇ 100 ਕਰੋੜ ਘਟਾਲੇ ਦੀਆਂ ਇਸ ਕੰਪਲੇਂਟ ਮੁਤਾਬਕ ਉਸ ਤਾਕਤਵਾਰ ਪੋਲੀਟੀਕਲ ਪੁਲਿਸ ਨੈਕਸਸ ਕਿਉਂਕਿ ਹਰਜੋਤ ਬੈਂਸ ਦੀ ਜਿਹੜੀ ਧਰਮ ਪਤਨੀ ਆ ਉਹ ਬੀਬੀ ਜੋਤੀ ਯਾਦਵ ਆਈਪੀਐਸ ਆਫਸਰ ਉਹ ਮੁਹਾਲੀ ਜ਼ਿਲ੍ਹੇ ਚ ਪੋਸਟਡ ਆ ਤਾਂ ਕਹਾਣੀ ਇਸ ਤਰ੍ਹਾਂ ਹੁੰਦੀ ਆ ਕਿ ਇਹ ਜਿਹੜੀ ਇਨਸਪੈਕਟਰ ਲੇਡੀ ਅ ਅ ਸਾਈਬਰ ਕ੍ਰਾਈਮ ਮੁਹਾਲੀ ਦੀ ਇਨਚਾਰਜ ਸੀ ਇਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਰੈ residențial ਕੋਠੀ ਦੇ ਵਿੱਚ ਉਹਦੀ ਬੇਸਮੈਂਟ ਦੇ ਵਿੱਚ ਕਾਲ ਸੈਂਟਰ ਚਲਾਇਆ ਜਾ ਰਿਹਾ ਵਾ ਔਰ ਕਿ ਕਾਲ ਸੈਂਟਰ ਚਲਾਉਣ ਵਾਲੇ ਵਿਜੇ ਰਾਜ ਕਪੂਰੀਆ ਉਹਨਾਂ ਦਾ ਪਰਿਵਾਰ ਉਹਨਾਂ ਦੇ ਪਿਤਾ ਜੀ ਉਹਨਾਂ ਦੇ ਪ੍ਰੋਬੇਬਲੀ ਵਾਈਫ ਅਤੇ ਸਾਰੀ ਫੈਮਿਲੀ ਇੱਕ ਕੋਠੀ ਦੇ ਬੇਸਮੈਂਟ ਚੋਂ ਕਾਲ ਸੈਂਟਰ ਚਲਾ ਰਿਆ ਸੀਗਾ ਜਿਹੜਾ ਕਿ ਇਨ ਇਟਸੈਲਫ ਗੈਰ ਕਾਨੂੰਨੀ ਆ ਕਿਉਂਕਿ ਕੋਈ ਵੀ ਆ ਜਿਹੜਾ ਆਈਟੀ ਦਾ ਬਿਜ਼ਨਸ ਆ ਆਈਟੀ ਪਾਰਕ ਬਣਿਆ ਮੋਹਲੀ ਦੇ ਵਿੱਚ ਆਈਟੀ ਦੇ ਸਪੈਸ਼ਲਾਈਜ਼ ਜ਼ੋਨਸ ਬਣੇ ਨੇ ਉਥੋਂ ਤੁਸੀਂ ਆਪਰੇਟ ਕਰ ਸਕਦੇ ਕਿਉਂਕਿ ਇੱਕ ਛੇੜੀ ਬਿਜ਼ਨਸ ਸੀਗਾ ਉਹ ਕਾਲ ਸੈਂਟਰ ਕੋਠੀ ਇੱਕ ਕਨਾਲ ਦੀ ਕੋਠੀ ਸੀ ਉਹਦੀ ਬੇਸਮੈਂਟ ਵਿੱਚ ਇਹ ਜਿਹੜਾ ਕਾਲ ਸੈਂਟਰ ਸੀਗਾ ਇਹ ਚਲਾਇਆ ਜਾ ਰਿਹਾ ਸੀਗਾ ਔਰ ਇੱਥੇ ਵਰਣਨਯੋਗ ਹੈ ਕਿ ਇਹ ਜਿਹੜਾ ਕਾਲ ਸੈਂਟਰ ਚੱਲ ਰਿਹਾ ਸੀਗਾ ਇਹ ਇਹਦੇ ਜਿਹੜੀ ਕਲਾਇੰਟੇਜ ਸੀਗੀ ਉਹ ਸਾਰੀ ਨਾਰਥ ਅਮਰੀਕਾ ਦੀ ਆ ਔਰ ਜਿਹੜੇ ਇਹਦੇ ਬਣੇ ਅਕਾਊਂਟਸ ਬਣੇ ਜਾਂ ਜਿਹੜੇ ਦਾ ਕੀ ਕਹਿੰਦੇ ਗੇਟ ਪੇਮੈਂਟ ਗੇਟਵੇ ਬਣਿਆ ਉਹ ਸਾਰਾ ਵਿਦੇਸ਼ਾਂ ਵਿੱਚ ਸੀਗਾ ਸੋ ਇਸ ਇਨਸਪੈਕਟਰ ਨੇ ਜਦੋਂ ਰੇਡ ਕਰਕੇ ਸਾਰਾ ਪ੍ਰੈਮਿਸਿਸ ਚੈੱਕ ਕੀਤਾ ਤਾਂ ਉਸ ਤੋਂ ਬਾਅਦ ਐਫ ਆਈ ਆਰ ਦਰਜ ਹੁੰਦੀ ਆ ਐਫ ਆਈ ਆਰ ਨੰਬਰ ਇਸ ਕੰਪਲੇਂਟਸ ਲਿਖਿਆ ਹੋਇਆ ਤੁਸੀਂ ਸਾਰੇ ਦੇਖ ਸਕਦੇ ਹੋ ਪਰਚਾ ਦਰਜ ਕੀਤਾ ਗਿਆ ਐਫ ਆਈ ਆਰ ਨੰਬਰ 9 2024 ਦੀ ਅੰਡਰ ਸੈਕਸ਼ਨ 420 120 ਬੀ ਐਂਡ 68 ਆਈਟੀ ਐਕਟ ਇਸ ਐਫ ਆਈ ਆਰ ਦੇ ਮੁਤਾਬਕ ਜਿੰਨਾ ਪੈਸਾ ਇਸ ਕਾਲ ਸੈਂਟਰ ਦਾ ਸੀਗਾ ਇਟ ਵਾਸ ਬੀਇੰਗ ਸਾਈਫਨਡ ਆਫ ਆਨ ਆਨ ਟੂ ਇਲੀਗਲ ਫੋਰਨ ਫੋਰਨ ਸ਼ੋਜ਼ ਇਲੀਗਲ ਬੈਂਕ ਅਕਾਊਂਟਸ ਇਸ ਇਨਸਪੈਕਟਰ ਨੇ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਅਕਾਊਂਟ ਜਿਹੜਾ ਇਹਨਾਂ ਦਾ ਉੱਥੇ ਆਪਰੇਟ ਕਰਦਾ ਸੀ ਇਲੀਗਲ ਅਕਾਊਂਟਸ ਖੁਲਾਉਂਦਾ ਸੀਗਾ ਇਹਨਾਂ ਦਾ ਇੱਕ ਸਾਥੀ ਸੀ ਕੈਨੇਡਾ ਦਾ ਰਹਿਣ ਵਾਲਾ ਮਿਸਟਰ ਜான் ਲੇਕਿਨ ਮੋਸਟਲੀ ਜਿਹੜੇ ਅਕਾਊਂਟਸ ਖੁੱਲੇ ਸੀਗੇ ਉਹ ਅਮਰੀਕਾ ਵਿੱਚ ਖੁੱਲੇ ਨੇ ਔਰ ਅਮਰੀਕਾ ਦਾ ਫਲੋਰੀਡਾ ਸ਼ਹਿਰ ਜਿਹੜਾ ਉੱਥੇ ਵਿੱਚ ਖੁੱਲੇ ਨੇ ਇਹਦਾ ਸਿੱਧਾ ਸਿੱਧਾ ਸਾਦੇ ਸ਼ਬਦਾਂ 'ਚ ਮਤਲਬ ਇਹ ਸੀਗਾ ਕਿ ਕਾਲ ਸੈਂਟਰ ਮੋਹਾਲੀ 'ਚ ਜਿੰਨਾ ਪੈਸਾ ਬਿਜ਼ਨਸ ਟ੍ਰੇਡ ਆਨ ਹੋ ਰਿਹਾ ਸੀਗਾ ਉਹ ਸਾਰਾ ਪੈਸਾ ਵਾਸ ਬੀਇੰਗ ਸੈਂਟ ਟੂ ਆਫਸ਼ੋਰ ਅਕਾਊਂਟਸ ਇਲੀਗਲ ਅਕਾਊਂਟਸ ਐਂਡ ਅਲਟੀਮੇਟਲੀ ਥੈਟ ਮਨੀ ਵੁਡ ਕਮ ਬੈਕ ਇੰਟੂ ਹਵਾਲਾ ਅਕਾਊਂਟਸ ਸੋ ਜਿਹਨੂੰ ਕਹਿੰਦੇ ਅਸਲੀ ਮਨੀ ਲਾਂਡਰਿੰਗ ਜਿਹੜਾ ਪੀਐਮਐਲਏ ਤੇ ਈਡੀ ਦਾ ਮੁਕੱਦਮਾ ਬਣਦਾ ਵਾ ਉਹ ਇਸ ਤਰ੍ਹਾਂ ਦੀਆਂ ਇਕਨੋਮਿਕ ਆਫੈਂਡਰਸ ਦੇ ਉੱਤੇ ਬਣਦਾ ਵਾ ਇਹ ਬੰਦੇ ਅਰੈਸਟ ਹੋ ਗਏ ਇਹਨਾਂ ਬੰਦਿਆਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ 5-4 ਮਹੀਨੇ ਜੇਲ੍ਹ ਵਿੱਚ ਰੱਖਿਆ ਗਿਆ ਔਰ ਇਸ ਕੰਪਲੇਂਟ ਦੇ ਵਿੱਚ ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਉਹਨੇ ਕਹੀ ਆ ਜਿੱਥੇ ਹੋਰ ਫੈਕਟਸ ਨੇ ਉਹਨੇ ਇਹ ਕਿਹਾ ਕਿਉਂਕਿ ਕਿਉਂਕਿ ਵਿਜੇ ਰਾਜ ਕਪੂਰੀਆ ਉਹਦਾ ਸਾਰਾ ਪਰਿਵਾਰ ਨੰਗਲਦਾ ਰਹਿਣ ਵਾਲਾ ਉਹਦੇ ਚ ਇੱਕ ਲੇਡੀ ਐਡਵੋਕੇਟ ਇਨਵੋਲਡ ਆ ਸ਼ਾਇਦ ਉਹਦਾ ਨਾਮ ਹੈਗਾ ਪਲਕ ਮੈਡਮ ਮਿਸ ਮਿਸ ਪਲਕ ਦੀਪ ਉਹ ਜਿਹੜੀ ਹੈਗੀ ਉਹ ਵੀ ਇੱਕ ਇਸ ਕਾਲ ਸੈਂਟਰ ਨੂੰ ਬਿਹਾਈਂਡ ਦਾ ਸੀਨਸ ਆਪਰੇਟ ਕਰ ਰਿਹਾ ਸੀ ਜੋ ਜੋ ਇਸ ਮੈਂ ਜੋ ਕੁਝ ਕੋਟ ਕਰ ਰਿਹਾ ਮੈਂ ਇਨਸਪੈਕਟਰ ਅਮਨਜੋਤ ਕੌਰ ਦੀ ਕੰਪਲੇਨ ਦੇ ਤੱਥਾਂ ਨੂੰ ਕੋਟ ਕਰ ਰਿਹਾ ਮੈਂ ਆਪਣੇ ਕੋਲੋਂ ਕੁਝ ਨਹੀਂ ਬਣਾ ਰਿਹਾ ਉਸ ਨੇ ਕਿਹਾ ਕਿ ਜਦੋਂ ਅਸੀਂ ਰੇਡ ਕੀਤਾ ਪ੍ਰੈਮਿਸਿਸ ਤੇ ਜਿਹੜੇ ਆਨਲਾਈਨ ਸਰਵਰ ਸੀਗੇ ਸਾਰੇ ਆ ਜਿਹੜੇ ਇਹਦੇ ਪਰਿਵਾਰ ਦੇ ਮੈਂਬਰ ਸੀਗੇ ਦੀ ਵਾਈਫ ਸੀ ਆਪਣੇ ਵਿਜੇ ਰਾਜ ਕਪੂਰੀਆ ਦੀ ਔਰ ਜਿਹੜੀ ਇਹ ਲੇਡੀ ਐਡਵੋਕੇਟ ਜਿਹੜੀ ਉਹ ਕਹਿ ਰਹੀ ਹੈਗੀ ਇਹਨਾਂ ਨੇ ਸਰਵਰਸ ਆਫ ਕਰ ਦਿੱਤੇ ਉਸ ਤੋਂ ਬਾਅਦ ਔਰ ਉਹ ਸਰਵਰਸ ਦਾ ਜਿਹੜਾ ਪਾਸਵਰਡਸ ਹੁੰਦੇ ਨੇ ਆਈਡਿਸ ਹੁੰਦੀਆਂ ਨੇ ਉਹ ਇਹਨਾਂ ਨੇ ਪੁਲਿਸ ਨੂੰ ਦਿੱਤੀਆਂ ਨਹੀਂ ਕਿਉਂਕਿ ਵਿਜੇ ਰਾਜ ਕਪੂਰੀਆ ਇੱਕ ਮਾਸਟਰਮਾਈਂਡ ਸਿਗਾ ਇੱਕ ਮਾਸਟਰਮਾਈਂਡ ਹੈ ਇਜ਼ ਅ ਵਾਟ ਸ਼ੁਡ ਆਈ ਸੇ ਇਨ ਆਰਟੀਫੀਸ਼ੀਅਲ ਇੰਟੈਲੀਜੈਂਸ ਵਗੈਰਾ ਦਾ ਮਹਾਰਾ ਆਈਟੀ ਦਾ ਇਸ ਕਰਕੇ ਉਹ ਸਾਰਾ ਕੁਝ ਜਿਹੜਾ ਸੀਗਾ ਉਹ ਪੈਂਡਿੰਗ ਰਹਿ ਗਿਆ ਹੁਣ ਕੁਐਸਚਨ ਇਹ ਹੈ ਕਿ ਇਹ ਸਾਰੇ 100 ਕਰੋੜ ਦੇ ਘੁਟਾਲੇ ਦਾ ਪੈਸਾ ਕਿੱਥੇ ਆਇਆ ਆਫਸ਼ੋਰ ਅਕਾਊਂਟਸ ਘੁੰਮ ਕੇ ਹਵਾਲੇ ਰਹੇ ਇੰਡੀਆ ਵਿੱਚ ਕਿੱਥੇ ਆਇਆ ਕਿਨਾ ਕਿਨਾਂ ਦੇ ਕੋਲ ਗਿਆ ਕਿਉਂਕਿ ਇਹਦੇ ਵਿੱਚ ਬਹੁਤ ਸੀਰੀਅਸ ਅਲਿਗੇਸ਼ਨ ਇਕਲਾਈ ਹੋਨੇ ਕਿ ਇਹ ਇਹ ਐਸੇ ਹੀ ਡੀਜੀਪੀ ਦੀ ਕੰਪਲੇਂਟ ਵਿੱਚ ਕਿ ਇਹਦੇ ਚੋਂ ਜਿਹੜਾ ਇਹ ਵਿਜੇ ਰਾਜ ਕਪੂਰੀਆ ਵਗੈਰਾ ਨੇ ਇਹ ਹਰਜੋਤ ਬੈਂਸ ਨੂੰ ਇਲੈਕਸ਼ਨ ਫੰਡ ਦਿੰਦੇ ਸੀਗੇ ਨਾ ਦਿਸ ਇਸ ਅ ਵੈਰੀ ਵੈਰੀ ਸੀਰੀਅਸ ਅਲਿਗੇਸ਼ਨ ਮੈਂ ਤੁਹਾਨੂੰ ਇੱਥੇ ਯਾਦ ਕਰਾਉਣਾ ਚਾਹੁੰਦਾ ਕਿ ਮੇਰੇ ਤੇ ਜਿਹੜਾ ਪੀਐਮਐਲਏ ਦਾ ਕੇਸ ਬਣਾਇਆ ਜਾਂ ਜੋ ਕੁਝ ਮੇਰੇ ਤੇ ਐਨਡੀਪੀਐਸ ਦਾ ਕੇਸ ਬਣਾਇਆ ਉਹਦੇ ਚ ਇੱਕ ਇੰਪੋਰਟੈਂਟ ਅਲਿਗੇਸ਼ਨ ਲਾਈ ਕਿ ਜਿਹੜੇ ਜਿਹੜੇ ਬੰਦੇ ਡਰੱਗ ਦਾ ਕੰਮ ਕਰਦੇ ਸੀਗੇ ਇਹ ਚੋਣਾ ਵਾਸਤੇ ਫੰਡਿੰਗ ਜਿਹੜੀ ਸੀਗੀ ਸੁਖਪਾਲ ਸਿੰਘ ਖੇਰਾਂ ਨੂੰ ਕਰਦੇ ਸੀਗੇ ਮੇਰਲੀ ਕਿਤੇ ਸਾਬਤ ਨਹੀਂ ਹੋਇਆ ਕਿ ਕਿਹੜੇ ਅਕਾਊਂਟਸ ਪੈਸੇ ਗਏ ਨੇ ਮੇਰਲੀ ਐਲੀਗੇਸ਼ਨਸ ਉੱਤੇ ਮੈਨੂੰ ਅਰੈਸਟ ਕੀਤਾ ਗਿਆ ਸਿਮਿਲਰਲੀ ਵਿਕਰਮ ਅਜੀਠਿਆ ਦਾ ਕੇਸ ਜਿਹੜਾ ਅਗਰ ਤੁਸੀਂ ਗੌਰ ਨਾਲ ਪੜੋਗੇ ਉਹਦੇ ਵਿੱਚ ਕੀ ਸੀਗਾ ਕਿ ਜਿਹੜੇ ਉਹ ਜਿਹੜੇ ਕੋਈ ਡਰੱਗ ਕਾਰਟਲ ਨਾਲ ਇਨਵੋਲਡ ਬੰਦੇ ਸੀਗੇ ਉਹਨਾਂ ਨੇ ਇਲਜ਼ਾਮ ਇਹਦੀ ਚਾਰਜ ਸ਼ੀਟ ਤੇ ਇਲਜ਼ਾਮ ਲਾਇਆ ਗਿਆ ਪੁਲਿਸ ਵੱਲੋਂ ਕਿ ਉਹ ਬੰਦੇ ਜਿਹੜੇ ਸੀਗੇ ਉਹ ਵਿਕਰਮਜੀਠਿਆ ਨੂੰ ਇਲੈਕਸ਼ਨ ਫੰਡਿੰਗ ਦਾ ਪੈਸਾ ਦਿੰਦੇ ਐ ਐਂਡ ਹੀ ਵਾਸ ਆਲਸੋ ਅਰੈਸਟਡ ਐਂਡ ਸਟੇਡ ਇਨ ਜੇਲ ਫॉर 5 6 ਮੰਥਸ ਤੋ ਇਹ ਬਹੁਤ ਸੀਰੀਅਸ ਇਸ਼ੂ ਆ ਭਗਵੰਤ ਮਾਨ ਨੂੰ ਇਹ ਚਾਹੀਦਾ ਵਾ ਕਿ ਇਹ ਜਿਹੜੀ ਇਨਵੈਸਟੀਗੇਸ਼ਨ ਐ ਇਹਦੀ ਇਹਦੀ ਇੱਕ ਇੰਡੀਪੈਂਡੈਂਟ ਫੇਅਰ ਇਨਕੁਆਇਰੀ ਹੋਣੀ ਚਾਹੀਦੀ ਵੈਸੇ ਤਾਂ ਮੈਂ ਅੱਗੇ ਆਉਣ ਲੱਗਿਆ ਇਹ ਪੰਜਾਬ ਪੁਲਿਸ ਨਹੀਂ ਕਰ ਪਾਵੇਗੀ ਕਿਉਂਕਿ ਪੰਜਾਬ ਪੁਲਿਸ ਆਲਟੀਮੇਟਲੀ ਇੱਕ ਟੂਲ ਹੈ ਪੰਜਾਬ ਸਰਕਾਰ ਦੇ ਹੱਥ ਵਿੱਚ ਔਰ ਹਰਜੋਤ ਬੈਂਸ ਉਸ ਦਾ ਮਿਨਿਸਟਰ ਹੈ ਔਰ ਹਰਜੋਤ ਬੈਂਸ ਦੀ ਜਿਹੜੀ ਵਾਈਫ ਆ ਉਸੇ ਜ਼ਿਲ੍ਹੇ ਤਾਂ ਜਦੋਂ ਇਹ ਜਿਹੜਾ ਇਹ ਜਿਹੜਾ ਮਾਮਲਾ ਜਦੋਂ ਉਜਾਗਰ ਹੋਇਆ ਤਾਂ ਅਮਨਜੋਤ ਕੌਰ ਦੀ ਇਨਸਪੈਕਟਰ ਦੀ ਉਹ ਸਾਈਬਰ ਕ੍ਰਾਈਮ ਮੁਹਾਲੀ ਚੋ ਟ੍ਰਾਂਸਫਰ ਕਰ ਦਿੱਤੀ ਗਈ ਉਹਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ ਇਨਵੈਸਟੀਗੇਸ਼ਨ ਪਹਿਲਾਂ ਇੱਕ ਕੋਈ ਡੀਐਸਪੀ ਹਰਪ੍ਰੀਤ ਸਿੰਘ ਛਿਤਰਾ ਉਹਨਾਂ ਕੋਲ ਗਈ ਅਲਟੀਮੇਟਲੀ ਤਿੰਨ ਮੈਂਬਰਾਂ ਦੀ ਐਸਆਈਟੀ ਟੀਮ ਬਣਾ ਦਿੱਤੀ ਗਈ ਇਸ ਇਨਵੈਸਟੀਗੇਸ਼ਨ ਵਾਸਤੇ ਤੇ ਤੁਸੀਂ ਹੈਰਾਨ ਹੋਵੋਗੇ ਕਿ ਟੀਮ ਦਾ ਹੈੱਡਕਾਉਂਟ ਬਣਿਆ ਜਿਹੜੀ ਸ਼੍ਰੀਮਤੀ ਜੋਤੀ ਯਾਦਵ ਆਈਪੀਐਸ ਸਰਜੋਤ ਬੈਂਸ ਦੀ ਬੀਬੀ ਘਰ ਵਾਲੀ ਆ ਉਹੀ ਇਸ ਐਸਐਸਆਈਡੀ ਦੀ ਹੈੱਡ ਬਣ ਗਈ ਔਰ ਅਮਨ ਜੋਤ ਨੇ ਇਸ ਕੰਪਲੇਂਟ ਵਿੱਚ ਕੀ ਅਲਿਗੇਸ਼ਨ ਲਈ ਇੱਕ ਹੋਰ ਬੜੀ ਸੀਰੀਅਸ ਉਹ ਕਹਿੰਦੀ ਕਿ ਮੈਨੂੰ ਇੱਕ ਦਿਨ ਜਦੋਂ ਇਹ ਸਾਰਾ ਮਾਮਲਾ ਐਫਆਈਆਰ ਵਗੈਰਾ ਦਰਜ ਹੋਈ ਤਾਂ ਮੈਨੂੰ ਵਟਸਐਪ ਦੇ ਉੱਤੇ ਮੈਸੇਜ ਆਇਆ ਜੋਤੀ ਯਾਦਵ ਦਾ ਕਿ ਇਹ ਸਾਰੀਆਂ ਡਿਟੇਲਸ ਜਿਹੜੀਆਂ ਕੇਸ ਦੀਆਂ ਇਹ ਮੈਨੂੰ ਭੇਜੋ ਉਸ ਨੇ ਜਦੋਂ ਵਟਸਐਪ ਤੇ ਸਾਰੀ ਡਿਟੇਲਸ ਮੰਗਵਾ ਲੀਆਂ ਤੇ ਫਿਰ ਇਹਨੂੰ ਸਮਨ ਕਰਕੇ ਕਿਹਾ ਕਿ ਕਾਈਂਡਲੀ ਪਲੀਜ਼ ਸਟੇ ਅਵੇ ਫਰਮ ਦਿਸ ਕੇਸ ਤੇ ਇਸ ਕੇਸ ਤੋਂ ਦੂਰ ਰਹੋ ਇਸ ਕੇਸ ਵਿੱਚ ਦਖਲ ਅੰਦਾਜ਼ੀ ਦੇਣ ਸੋ ਕੀ ਕਹਿੰਦੇ ਹੁੰਦੇ ਕਿ ਜਿਹੜਾ ਐਸਆਈਟੀ ਦਾ ਹੈੱਡ ਬਣ ਗਿਆ ਅਲਟੀਮੇਟਲੀ ਬਾਅਦ ਵਿੱਚ ਉਦੋਂ ਹੈੱਡ ਵੀ ਨਹੀਂ ਸੀਗੀ ਉਹ ਉਹ ਐਜ਼ ਅ ਰੂਟੀਨ ਐਸਪੀ ਹੈੱਡਕੁਆਰਟਰ ਵਗੈਰਾ ਸ਼ੀ ਕੁਡਨਟ ਇੰਟਰਫੇਅਰ ਇਨ ਦਾ ਸਾਈਬਰ ਕ੍ਰਾਈਮ ਇਨਵੈਸਟੀਗੇਸ਼ਨਸ ਬਟ ਬਿਕੋਜ਼ ਉਹ ਮਿਨਿਸਟਰ ਦੀ ਵਾਈਫ ਆ ਐਂਡ ਸੀ ਜੀਲਸ ਇਮੈਂਸ ਇਨਫਲੂਐਂਸ ਪੋਲਿਟੀਕਲ ਉਹਨੇ ਇਹਨੂੰ ਬੁਲਾ ਕੇ ਇਹ ਕਿਹਾ ਕਿ ਇਸ ਕੇਸ ਤੋਂ ਤੂੰ ਪਰੇ ਰਹਿਣਾ ਵਾ ਇੱਕ ਐਂਗਲ ਇੱਥੇ ਹੋਰ ਆਉਂਦਾ ਵਾ ਕਿ ਜਿਹੜਾ ਇਹ ਪਲਕ ਦੇਵ ਜਿਹੜੀ ਐਡਵੋਕੇਟ ਹੈ ਲੜਕੀ ਉਹ ਵੀ ਇਹਨਾਂ ਦੀ ਇਸ ਵਿਜੇ ਰਾਜ ਕਪੂਰੀਆ ਦੇ ਪਰਿਵਾਰ ਦੀ ਇੱਕ ਕਿਸਮ ਦੀ ਮੈਂਬਰ ਆ ਅਮਨਜੋਤ ਇਨਸਪੈਕਟਰ ਦੇ ਕਹਿਣ ਦੇ ਮੁਤਾਬਕ ਕਿ ਜਿਹੜਾ ਪਾਸਵਰਡ ਆਈਡੀਆਂ ਵਗੈਰਾ ਸੀਗਾ ਇਹ ਵੀ ਪਿੱਛੋਂ ਕੰਟਰੋਲ ਕਰਦੀ ਸੀ ਅਸੀਂ ਇਹਨੂੰ ਸਮਨ ਕੀਤਾ ਦੋ ਤਿੰਨ ਵਾਰੀ ਪਲਕ ਦੇਵ ਐਡਵੋਕੇਟ ਨੂੰ ਬਟ ਸ਼ੀ ਫੇਲ ਟੂ ਅਪੀਅਰ ਸ਼ੀ ਡਿਡ ਨੋਟ ਅਪੀਅਰ ਐਂਡ ਇਨਸਟੇਡ ਸ਼ੀ ਸਟਾਰਟਡ ਮੇਕਿੰਗ ਕੰਪਲੇਂਟਸ ਅਗੇਂਸਟ ਦਿਸ ਵਿਸਲ ਬਲੋਅਰ ਇਨਸਪੈਕਟਰ ਅਮਨਜੋਤ ਕੋਰ ਉਹਨੇ ਪਹਿਲਾਂ ਕੰਪਲੇਂਟ ਕੀਤੀ ਵਿਜੀਲੈਂਸ ਨੂੰ ਵਿਜੀਲੈਂਸ ਨੇ ਉਹਦੀ ਕੰਪਲੀਟ ਦੀ ਕੌਗਨੀਸ਼ੈਂਸ ਲੈ ਕੇ ਇਨਕੁਆਇਰੀ ਕੀਤੀ ਤੇ ਕਲੀਨ ਚਿੱਟ ਦੇ ਦਿੱਤੀ ਅਮਨਜੋਤ ਕੋਰ ਇਨਸਪੈਕਟਰ ਜਿਹੜੀ ਕਿ ਐਫ ਆਈ ਆਰ ਦਰਜ ਕਰਨ ਵਾਲੀ ਇਨਵੈਸਟੀਗੇਟਿੰਗ ਆਫਿਸਰ ਆ ਇੱਥੇ ਜਦੋਂ ਉਹਦੀ ਗੱਲ ਨਾ ਹੋਈ ਤਾਂ ਫਿਰ ਦਿਨਸ਼ੀ ਅਪਰੋਚ ਵਨ ਜੁਡੀਸ਼ੀਅਲ ਆਫਿਸਰ ਮੈਂ ਉਹਦਾ ਨਾਮ ਨਹੀਂ ਲੈਣਾ ਕੰਪਲੇਂਟ ਵਿੱਚ ਉਹਦਾ ਨਾਮ ਦਰਜ ਹੈਗਾ ਉਸ ਜੁਡੀਸ਼ੀਅਲ ਆਫਿਸਰ ਦਾ ਉਸ ਜੁਡੀਸ਼ੀਅਲ ਆਫਿਸਰ ਦੇ ਕੋਲ ਜਾ ਕੇ ਕੋਰਟ 'ਚ ਇੱਕ ਸੈਕਸ਼ਨ ਹੈਗਾ 156 ਉਹਦੇ 'ਚ ਜਾ ਕੇ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ ਔਰ ਐਫ ਆਈ ਆਰ ਦੇ ਹੁਕਮ ਉ ਅਮਨਜੋਤ ਕੌਰ ਜਿਹੜੀ ਵਿਸਲ ਬਲੋਰ ਸੀ ਇਸ ਕੇਸ ਵਿੱਚ ਉਹਦੇ ਤੇ ਐਫ ਆਈ ਆਰ ਦੇ ਹੁਕਮ ਸੁਣਾਤੇ ਅਮਨਜੋਤ ਕੌਰ ਨੇ ਤੁਰੰਤ ਆਨਰੇਬਲ ਹਾਈ ਕੋਰਟ ਨੂੰ ਅਪਰੋਚ ਕੀਤਾ ਪੰਜਾਬ ਹਰਿਆਣਾ ਤੇ ਉਹਨੂੰ ਉਸ ਜਿਹੜੀ ਐਫ ਆਈ ਆਰ ਦੇ ਹੁਕਮ ਹੋਏ ਸੀ ਐਫ ਆਈ ਆਰ ਨਹੀਂ ਸੀ ਹੋਈ ਉਹਨਾਂ ਨੇ ਉਸ ਉਹਨਾਂ ਹੁਕਮਾਂ ਨੂੰ ਜਿਹੜੀ ਜੁਡੀਸ਼ੀਅਲ ਆਫੀਸਰ ਨੇ ਮੁਹਾਲੀ ਵਾਲੇ ਨੇ ਪਾਸ ਕੀਤੇ ਸੀਗੇ ਉਹਨਾਂ ਹੁਕਮਾਂ ਤੇ ਉੱਤੇ ਰੋਕ ਲਾ ਦਿੱਤੀ ਹਾਈ ਕੋਰਟ ਨੇ ਉੱਥੋਂ ਸਮਝ ਲਓ ਕਿ ਕਿਦਾਂ ਇੱਕ ਕਿਸਮ ਦੀ ਬਚ ਗਏ ਪਰ ਅਮਨਜੋਤ ਨੇ ਇਸ ਕੰਪਲੇਂਟ ਵਿੱਚ ਫਿਰ ਅੱਗੇ ਜ਼ਿਕਰ ਕੀਤਾ ਕਿ ਜਿਹੜੇ ਜੁਡੀਸ਼ੀਅਲ ਆਫਸਰ ਨੇ ਇਹਦੇ ਖਿਲਾਫ ਐਫ ਆਈ ਆਰ ਦੇ ਹੁਕਮ ਦਿੱਤੇ ਸੀ ਅਮਨਜੋਤ ਕੌਰ ਵਿਸਲ ਬਲੋਅਰ ਦੇ ਖਿਲਾਫ ਉਹਨੇ ਕਿਹਾ ਕਿ ਜਿਹੜੀ ਪਲਕਦੇਵ ਐਡਵੋਕੇਟ ਆ ਇਹਨੇ ਇੱਕ ਆਨਲਾਈਨ ਬਿਡਿੰਗ ਕੋਈ ਜਿੱਦਾ ਬੈਂਕ ਦੀਆਂ ਪ੍ਰਾਪਰਟੀਆਂ ਡੀ ਆਰ ਏ ਟੀ ਵਗੈਰਾ ਜਿਹੜੀਆਂ ਰੁਕੀਆਂ ਹੁੰਦੀਆਂ ਜਿਹੜੀਆਂ ਆਲਟੀਮੇਟਲੀ ਬੈਂਕਾਂ ਨੇ ਸੀਜ਼ ਕੀਤੀਆਂ ਹੁੰਦੀਆਂ ਉਹਨਾਂ ਦੀ ਇੱਕ ਆਨਲਾਈਨ ਆਕਸ਼ਨ ਹੋਈ ਆ ਔਰ ਉਸ ਆਨਲਾਈਨ ਆਕਸ਼ਨ ਦੇ ਵਿੱਚ ਉਹ ਇਹ ਜਿਹੜਾ ਜੁਡੀਸ਼ੀਅਲ ਆਫਸਰ ਸੀਗਾ ਇਸ ਨੂੰ ਜਿਹੜੀ ਸੀਗੀ ਉਹ ਕੋਠੀ ਜਿਹੜੀ ਸੀਗੀ ਉਸ ਨੇ ਇਹਨੂੰ ਇੱਕ ਬਹੁਤ ਸਸਤੇ ਭਾਅ ਦੇ ਉੱਤੇ ਉਸ ਜੁਡੀਸ਼ੀਅਲ ਆਫੀਸਰ ਨੂੰ ਕੋਠੀ ਇੱਕ ਕਨਾਲ ਦੀ ਕੋਠੀ ਸ਼ਾਇਦ 70 ਸੈਕਟਰ ਮੋਹਾਲੀ ਦੇ ਵਿੱਚ ਉਹਦਾ ਨੰਬਰ ਵੀ ਇੱਥੇ ਉਹਨੇ ਜ਼ਿਕਰ ਕੀਤਾ ਹੈ ਕੰਪਲੇਨਟ ਦੇ ਵਿੱਚ ਉਹ ਸਿੰਗਲ ਬਿਡਰ ਬਣਾ ਕੇ ਦੈਟਸ ਵਾਟ ਸ਼ੀ ਇਸ ਸੇਇੰਗ ਵਾਟ ਸ਼ੀ ਇਸ ਰਾਈਟਿੰਗ ਇਨ ਦ ਕੰਪਲੇਨਟ ਐਂਡ ਮੇਕਿੰਗ ਅਲੋਕੇਸ਼ਨਸ ਕਿ ਸਿੰਗਲ ਬਿਡਿੰਗ ਕਰਾ ਕੇ ਉਹ ਜੁਡੀਸ਼ੀਅਲ ਆਫੀਸਰ ਨੂੰ ਵੀ ਉਹਨੇ ਪਲਕਦੇਵ ਨੇ ਮੈਨੀਪੂਲੇਟ ਕਰਕੇ ਤੇ ਇਹਦੇ ਖਿਲਾਫ ਉਹ ਜਿਹੜੀ ਕ੍ਰਿਮੀਨਲ ਕੰਪਲੇਂਟ ਦਾ ਐਫ ਆਈ ਆਰ ਜਿਹੜੀ ਸੀਗੀ ਉਹ ਦਰਜ ਕਰਨ ਦੇ ਹੁਕਮ ਦਵਾ ਦਿੱਤੇ ਸੋ ਹੁਣ ਕਹਾਣੀ ਕੀ ਆ ਕਿ ਹੁਣ ਅ ਨੈਕਸਸ ਕਿਹਦਾ ਕਿਹਦਾ ਆ ਗਿਆ ਸਾਹਮਣੇ ਦ ਨੈਕਸਸ ਇਜ਼ ਬੀਟਵੀਨ ਅ ది ਸਾਈਬਰ ਮਾਫੀਆ ਵਿਜੇ ਰਾਜ ਕਪੂਰੀਆ ਐਂਡ ਅਦਰਸ ਸਾਈਬਰ ਮਾਫੀਆ ਥੈਨ ਥੇਅਰ ਇਜ਼ ਅ ਪੋਲੀਟਿਸ਼ੀਅਨ ਕਨਸਰਨ ਮਿਨਿਸਟਰ ਹਰਜੋਤ ਸਿੰਘ ਬੈਂਸ ਫੇਰੋ ਦੇ ਨਾਲ ਲੱਗੇ ਇੱਕ ਪਾਵਰਫੁੱਲ ਪੁਲਿਸ ਆਈਪੀਐਸ ਆਫਸਰ ਜੋ ਕਿ ਹਰਜੋਤ ਪੈਂਸੀ ਧਰਮਪਤਨੀ ਆ ਤੇ ਨਾਲ ਇੱਕ ਜੁਡੀਸ਼ੀਅਲ ਆਫਸਰ ਦਾ ਵੀ ਲਿੰਕ ਹੋਇਆ ਚਾਰ ਇੰਪੋਰਟੈਂਟ ਆਪਣੇ ਸਿਸਟਮ ਦੇ ਤਾਕਤਵਾਰ ਲੋਕਾਂ ਦਾ ਇਸ 100 ਕਰੋੜ ਰੁਪਏ ਘੁਟਾਲੇ ਦੇ ਵਿੱਚ ਸ਼ਮੂਲੀਅਤ ਆ ਗਈ ਪਹਿਲੀ ਗੱਲ ਤਾਂ ਜਿਹੜੀ ਇੱਕ ਹਫਤਾ ਹੋ ਗਿਆ ਕੰਪਲੇਂਟ ਦਿੱਤੀ ਨੂੰ ਇਹਨੇ ਆਪਣੀ ਇਹਨੇ ਆਪਣੀ ਪ੍ਰੇਅਰ ਸਿਰਫ ਇੰਨੀ ਕੀਤੀ ਆ ਜਿਹੜੀ ਅਮਨਜੋਤ ਕੌਰ ਨੇ ਪ੍ਰੇਅਰ ਕੀਤੀ ਆ ਆਪਣੀ BJP ਦੀ ਇਸ ਨੂੰ ਅਰਜ਼ੀ ਦੇ ਵਿੱਚ ਕਿ ਇਹਦੀ ਜਾਂ ਇਨਵੈਸਟੀਗੇਸ਼ਨ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਚੇਂਜ ਕਰ ਦਿਓ ਤੇ ਜਾਂ ਇਸ ਦਾ ਜ਼ਿਲ੍ਹਾ ਬਦਲ ਦਿਓ ਮੋਹੱਲੀ ਦੇ ਵਿੱਚ ਬਿਕੋਜ਼ ਮੋਹੱਲੀ ਵਿੱਚ ਜਿਹੜੀ ਜੋਤੀ যাদਬ IPS ਆਫਸਰ ਤੈਨਾਤ ਆ ਔਰ ਉਹ SIT ਦੀ ਹੈਡ ਹੋਆ ਸੋ देयर इज नो ਸਕੋਪ ਫਾਰ ਫਰਦਰ ਇੰਪਾਰਸ਼ਲ ਇਨਵੈਸਟੀਗੇਸ਼ਨ ਇਨ ਦਿਸ ਕੇਸ ਮੈਂ ਸਮਝਦਾ ਬੜੀ ਜਾਇਜ਼ੀ ਮੰਗ ਕੀਤੀ ਆ ਔਰ ਜਿਹੜੀ ਕੋਠੀ ਮੈਂ ਤੁਹਾਨੂੰ ਜ਼ਿਕਰ ਕਰ ਰਿਹਾ ਸੀਗਾ ਜੁਡੀਸ਼ੀਅਲ ਆਫਸਰ ਨੂੰ ਲੈ ਕੇ ਦਿੱਤੀ ਆ ਇਹ ਕੋਠੀ ਦਾ ਨੰਬਰ ਹੈਗਾ ਜੀ ਹਾਊਸ uh, ਨੰਬਰ 81 ਸੈਕਟਰ 70 ਵਾਟ ਆਮ ਟ੍ਰਾਈਂਗ ਟੂ ਸੇ ਥਰੂ ਆਲ ਆਫ ਯੂ ਥਰੂ ਦਾ ਮੀਡੀਆ ਇਜ਼ ਜੋ ਅਮਨਜੋਤ ਕੌਰ ਨੇ ਆਪਣੀ ਕੰਪਲੇਂਟ ਦੇ ਵਿੱਚ ਦਰਜ ਕਰਾਇਆ ਜਿਹੜਾ ਡੀਜੀਪੀ ਨੂੰ ਹੁਣ ਡੀਜੀਪੀ ਸਾਹਿਬ ਨੇ ਪਿਛਲੇ ਇੱਕ ਹਫਤੇ ਤੋਂ ਇਹ ਜਿਹੜੀ ਕੰਪਲੇਂਟ ਆ ਆ ਵਾਲੀ ਜਿਹੜੀ ਮੈਂ ਅ ਅਮਨਜੋਤ ਕੌਰ ਦੀ ਉਹਨੂੰ ਪੰਜਾਬੀ ਚ ਕਹਿੰਦੇ ਹੁੰਦੇ ਕਿ ਠੰਡੇ ਬਸਤੇ ਦੇ ਵਿੱਚ ਪਾ ਕੇ ਰੱਖਿਆ ਹੋਇਆ ਵਾ ਤੋ ਸਾਡੀ ਇਹ ਮੰਗ ਆ ਮੈਂ ਮੈਂ ਅੱਜ ਤੁਹਾਡੇ ਸਾਹਮਣੇ ਇਹ ਨਹੀਂ ਕਹਿ ਰਿਹਾ ਕਿ ਫਲਾਣਾ ਗੁਨਾਹਗਾਰ ਆ ਫਲਾਣਾ ਗੁਨਾਹਗਾਰ ਆ ਨਾਉ ਇਹ ਵੈਰੀ ਇੰਪੋਰਟੈਂਟ ਇਸ਼ੂ ਆਫ ਕ腐ਪਸ਼ਨ ਐਂਡ ਸਾਈਬਰ ਸਕੈਮ ਐਂਡ that also to the volume of 100 ਕਰੋੜ ਰੁਪੀਸ ਹੈਜ਼ ਅਮਰਜਡ ਜਿਹਦੀ ਕਿ ਇੱਕ ਨਿਰਪੱਖ ਜਾਂਚ ਦੀ ਮੰਗ ਆ ਅਮਨਜੋਤ ਕੌਰ ਨੇ ਦਾ ਜਾਂਚ ਮੰਗੀ ਬੀਓਆਈ ਤੋਂ ਤੇ ਮੁਹੱਲੀਦਾਰ ਸਾਡੀ ਇਹਦੇ ਤੋਂ ਇੱਕਦਮ ਅੱਗੇ ਜਾ ਕੇ ਮੇਰੀ ਆਨਰੇਬਲ ਚੀਫ ਜਸਟਿਸ ਆਫ ਪੰਜਾਬ ਰਿਆਣਾ ਹਾਈ ਕੋਰਟ ਨੇ ਮੇਰੀ ਬੇਨਤੀ ਆ ਕਿ ਤੁਸੀਂ ਸੂ ਮੋਟੋ ਕੌਗਨੀਸ਼ੈਂਸ ਲਵੋ ਇਸ ਕੇਸ ਦੀ ਕਿਉਂਕਿ ਇੱਕ ਜੁਡੀਸ਼ੀਅਲ ਆਫਸਰ ਦਾ ਵੀ ਨਾਮ ਆ ਗਿਆ ਇੱਕ ਆਈਪੀਐਸ ਆਫਸਰ ਦੇ ਵੀ ਅਲੀਗੇਸ਼ਨ ਲੱਗ ਗਏ ਇੱਕ ਕੈਬਨਿਟ ਮਨਿਸਟਰ ਤੇ ਵੀ ਅਲੀਗੇਸ਼ਨ ਲੱਗੇ ਥੈਟ ਦੇ ਆਰ 올 ਹੈਂਡ ਇਨ ਕਲੱਬ ਵਿਦ ਦਾ ਸਾਈਬਰ ਮਾਫੀਆ ਬਿਕਾਉਜ਼ ਦੇ 올 ਬਿਲੋਂਗ ਟੂ ਡੰਗਲ ਐਂਡ ਜਿਹੜੇ ਸਿਗੇ 올 ਬਿਲੋਂਗ ਟੂ ਅਨੰਦਪੁਰ ਸਾਹਿਬ ਔਰ ਉਹਦੇ ਤੇ ਇੱਕ ਮੰਤਰੀ ਤੇ ਇਲਜ਼ਾਮ ਲਾਤਾ ਇੱਕ ਸਰਵਿੰਗ ਇਨਸਪੈਕਟਰ ਨੇ ਸ਼ਾਇਦ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਇਤਿਹਾਸ ਵਿੱਚ ਰੇਅਰ ਹੀ ਹੋਊਗਾ ਕਿ ਮੌਕੇ ਦੀ ਸਰਵਿੰਗ ਇਨਸਪੈਕਟਰ ਨੇ ਮੌਕੇ ਦੇ ਮਨਿਸਟਰ ਤੇ ਤੇ ਮੌਕੇ ਦੇ ਸਰਵਿੰਗ ਜੱਜ ਤੇ ਤੇ ਮੌਕੇ ਦੇ ਆਈਪੀਐਸ ਆਫਸਰ ਦੇ ਉੱਤੇ ਗੰਭੀਰ ਇਲਜ਼ਾਮ ਲਾਏ ਨੇ ਤਾਂ ਇਹਦੀ ਜਾਂਚ ਜੋ ਸਾਡੀ ਮੰਗ ਹੈ ਸਾਡੀ ਪਾਰਟੀ ਦੀ ਮੰਗ ਹੈ ਕਿ ਇਹਦੀ ਜਾਂਚ ਜਿਹੜੀ ਆ ਐਕਚੁਅਲੀ ਇਹ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਆ ਟਾਈਮ ਬਾਉਂਡ ਜੁਡੀਸ਼ੀਅਲ ਇਨਕੁਆਇਰੀ ਤਾਂ ਕਿ ਫਰਦਰ ਦ ਟਰੁਥ ਕੈਨ ਬੀ ਫਾਊਂਡ ਆਊਟ ਦ ਟਰੁਥ ਕੈਨ ਯੂ نو ਪਬਲਿਕ ਡੋਮੇਨ ਚ ਦ ਟਰੂਥ ਕੈਨ ਬੀ ਬ੍ਰੌਟ ਟੂ ਦ ਪਬਲਿਕ ਡੋਮੇਨ ਕਿ ਕਿਹੜੇ ਕਿਹੜੇ ਲੋਕਾਂ ਨੇ ਸਾਈਬਰ ਮਾਫੀਆ ਨਾਲ ਰਲ ਕੇ ਉਹਨਾਂ ਦੀ ਮਿਲੀ ਭੁਗਤ ਨਾਲ ਜੋ ਇੱਕ ਸਾਈਬਰ ਮਾਫੀਆ ਪੋਲਿਟਿਸ਼ੀਅਨ ਮਿਨਿਸਟਰ ਆਈਪੀਐਸ ਐਂਡ ਜੁਡੀਸ਼ੀਅਲ ਅਫਸਰ ਦਾ ਜਿਹੜਾ ਇੱਕ ਇਹ ਲੜੀ ਬਣੀ ਆ ਇਸ ਦੀ ਜਾਂਚ ਜਿਹੜੀ ਹੈ ਉਹ ਹੋਣੀ ਬਹੁਤ ਬਹੁਤ ਲਾਜ਼ਮੀ ਆ ਕਾਰਨ ਇਹ ਆ ਕਿ ਇਹ ਬੜੀ ਦੇਰ ਦਾ ਰੌਲਾ ਪਾ ਰਹੇ ਨੇ ਕੋਠੀਆਂ ਤੇ ਕੋਠਿਆਂ ਦੇ ਚੜ ਕੇ ਕੋਠਿਆਂ ਤੇ ਕਟੜ ਇਮਾਨਦਾਰ ਕਟੜ ਇਮਾਨਦਾਰ ਹਾਲਾਂਕਿ ਕੇਜਰੀਵਾਲ 5 ਮਹੀਨਿਆਂ ਦਾ ਜੇਲ੍ਹ ਚ ਸਸੋਡਿਆ 1.5 ਸਾਲ ਜੇਲ੍ਹ ਕੱਟ ਕੇ ਆ ਸਤਿੰਦਰ ਜੈਨ 1.5 ਸਾਲ 2 ਸਾਲ ਤੋਂ ਜੇਲ੍ਹ ਚ ਆ ਔਰ ਸੀਬੀਆਈ ਨੇ ਅਲੀਗੇਸ਼ਨ ਜਿਹੜੇ ਲਾਏ ਨੇ ਦੇ ਆ ਰਨਿੰਗ ਇਨਟੂ ਹੰਡਰਡਸ ਆਫ ਕਰੋੜਸ ਆਫ ਲਿਕਰ ਸਕੈਂਡਲ ਇਨ ਦਾ ਡੈਲੀ ਇਨਫੇਮਸ ਜਿਹੜਾ ਸਕੈਮ ਹੋਇਆ ਔਰ ਉਹਨਾਂ ਨੇ ਬੜਾ ਹੀ ਮਟੀਰੀਅਲ ਪੇਸ਼ ਕੀਤਾ ਜਿਹਦੇ ਚ ਉਹਨਾਂ ਨੇ ਕਿਹਾ ਕਿ ਜਿਹੜੀ ਪਾਲਿਸੀ ਸੀ ਇਟ ਵਾਸ ਟਿਲ ਮੇਡ ਦਿਸ ਪਾਲਿਸੀ ਹੈਸ ਬੀਨ ਮੇਡ ਟੂ ਬੈਨੀਫਿਟ ਸਰਟਨ ਪਾਰਟੀਆਂ ਐਂਡ ਇਨ ਲਿਊ ਕੁਇਡ ਪ੍ਰੋ ਕੁਆ ਪੈਸਾ ਲਿਆ ਗਿਆ ਆਮ ਆਦਮੀ ਪਾਰਟੀ ਨੇ ਉਹ ਪੈਸਾ ਵਰਤਿਆ ਗਿਆ ਗੋਆ ਦੀਆਂ ਚੋਣਾਂ ਵਿੱਚ ਉਹ ਪੈਸਾ ਇਹਨਾਂ ਦੇ ਕੋਲ ਨੇ ਇਹਨਾਂ ਦੇ ਇਹ ਉਹਨਾਂ ਦੇ ਕਈ ਚਸ਼ਮਦੀਦ ਗਵਾਹ ਕਈ ਅਪਰੂਵਰ ਪੈਦਾ ਕਰ ਲਏ ਬੜਾ ਸੀਰੀਅਸ ਇਸ਼ੂ ਸੋ ਵੈਸੇ ਤਾਂ ਕੱਟੜ ਇਮਾਨਦਾਰੀ ਇਹਨਾਂ ਦੀ ਮੁੱਕ ਗਈ ਸੀ ਦਿੱਲੀ ਦੇ ਸ਼ਰਾਬ ਘਟਾਲੇ ਵਿੱਚ ਪਰੰਤੂ ਜਿਹੜਾ ਹੁਣ ਉਹ ਕਹਿ ਰਹੇ ਨੇ ਇੱਕ ਮਿੰਟ ਜੀ ਜਿਹੜਾ ਹੁਣ ਕਹਿ ਰਹੇ ਕਿ ਅਸੀਂ ਕੱਟੜ ਇਮਾਨਦਾਰ ਹਾਂ ਕੱਟੜ ਇਮਾਨਦਾਰ ਅਗਰ ਭਗਵੰਤ ਸਿੰਘ ਮਾਨ ਨੂੰ ਮੇਰੀ ਬੇਨਤੀ ਹੈ ਅਗਰ ਤੁਸੀਂ ਕੱਟੜ ਇਮਾਨਦਾਰ ਹੋ ਇਫ ਮੈਂ ਸਮਝਦਾ ਕਿ ਹਰਜੋਤ ਬੈਂਸ ਨੂੰ ਆਪਣੀ ਕੈਬਨਿਟ ਚੋਂ ਕੱਢਣਾ ਚਾਹੀਦਾ ਪੈਂਡਿੰਗ ਇਨਕੁਆਇਰੀ ਐਟ ਲੀਸਟ ਇਨਕੁਆਇਰੀ ਉਹਦੇ ਹੱਕ ਚੋਂ ਜੂ ਜੀਸਰਤ ਕੇ ਮੁੜ ਕੇ ਮੰਤਰੀ ਬਣਾ ਰਿਓ ਜਿਹੜੀ ਆਈਪੀਐਸ ਆਫੀਸਰ ਆ ਉਹਦੇ ਬਾਰੇ ਅਸੀਂ ਸਿਰਫ ਇਨਾ ਕਵਾਂਗੇ ਕਿ ਉਹਨੂੰ ਲਾਈਨ ਹਾਜ਼ਰ ਕੀਤਾ ਜਾਵੇ ਸ਼ੀ ਸ਼ੁੱਡ ਨਾਟ ਬੀ 기ਵਨ ਐਨੀ ਪੋਲਿਟਿਕ ਐਨੀ ਇੰਪੋਰਟੈਂਟ ਪੋਸਟਿੰਗ ਫਰੋਮ ਵੇਅਰ ਸ਼ੀ ਕੈਨ ਇਨਫਲੂਐਂਸ ਦਿਸ 100 ਕਰੋੜ ਸਾਈਬਰ ਸਕੈਂਡਲ ਤੇ ਜੁਡੀਸ਼ੀਅਲ ਇਨਕੁਆਇਰੀ ਦੀ ਜਿਹੜੀ ਹੈਗੀ ਆ ਅਗਰ ਜੁਡੀਸ਼ੀਅਲ ਇਨਕੁਆਇਰੀ ਹੋਈ ਤਾਂ ਜੁਡੀਸ਼ੀਅਲ ਆਫੀਸ ਉਹ ਕਿੰਨਾ ਗਲਤ ਆ ਕਿੰਨਾ ਠੀਕ ਆ ਉਹਨੇ ਕੋਠੀ ਵਾਕਏ ਉਤੋਂ ਲਈ ਉਹ ਪਰਚਾ ਉਹਦੇ ਕਹਿਣ ਤੇ ਕੀਤਾ ਕਿਉਂਕਿ ਆਫਟਰ ਆਲ ਇੱਕ ਅਲਿਗੇਸ਼ਨ ਡੀਜੀਪੀ ਦੇ ਦਫ਼ਤਰ ਪਹੁੰਚੇ ਹੋਈਆਂ ਔਰ ਹਾਈ ਕੋਰਟ ਨੇ ਮਦਦ ਕਰਕੇ ਇਸ ਵਿਸਲਬੋ ਅਮਰਜੋਤ ਅਮਨਜੋਤ ਕੌਰ ਨੂੰ ਜਿਹੜੀ ਇਹਦੀ ਸੀਗੀ ਡਾਇਰੈਕਸ਼ਨਸ ਟੂ ਟੂ ਲਾਜ ਐਨ ਐਫ ਆਰ ਉਹ ਸਟੇ ਕੀਤੀਆਂ ਹੋਈਆਂ ਸੋ ਹਾਈ ਕੋਰਟ ਐਸ ਆਲਸੋ ਸ਼ੁੱਡ ਟੇਕ ਕੌਗਨੀਡੈਂਸ ਤਾਂ ਕਿ ਜੁਡੀਸ਼ੀਅਲ ਆਫੀਸਰ ਦਾ ਕੰਡਕਟ ਜਿਹੜਾ ਹੈਗਾ ਇਜ਼ ਇਟ ਅਬਾਉਟ ਬੋਰਡ ਔਰ ਇਜ਼ ਇਟ ਬਿਲੋ ਬੋਰਡ ਇਹ ਹੋਣਾ ਚਾਹੀਦਾ ਪਰ ਸਾਡਾ ਮੰਨਣਾ ਵਾ ਤੇ ਇਹ ਜਿਹੜਾ ਬੜਾ ਵੱਡਾ ਮਾਮਲਾ ਇੱਕ ਕੱਟੜ ਬੇਈਮਾਨੀ ਵੱਲੋਂ ਇਸ਼ਾਰਾ ਕਰਦਾ ਵਾ ਔਰ ਅਗਰ ਭਗਵੰਤ ਪਾਨ ਹੁਣੀ ਇਸ ਦੀ ਇਨਕੁਆਇਰੀ ਨਹੀਂ ਕਰਾਉਣਗੇ ਜਾਂ ਇਹਨੂੰ ਜਿੱਦਾ ਕਟਾਰੂ ਚੱਕ ਦਾ ਮਸਲਾ ਠੰਡੇ ਬਸਤੇਚ ਜਿਹੜੀ ਯਕੀਨਾ ਸੀ ਉਹਦਾ ਸਰਬਜੀਤ ਕੌਰ ਮਾਨੋਕੇ ਦਾ ਐਨ ਆਰ ਆਈ ਦੀ ਕੋਠੀ ਵਿੱਚ ਉਸ ਅ ਬਿਗ ਕੋਲੋਸਲ ਕਰਾਪਸ਼ਨ ਐਂਡ ਇਲੀਗਲ ਪੋਜੀਸ਼ਨ ਦਾ ਸਕੈਂਡਲ ਜੀ ਠੰਡੇ ਬਸਤੇ ਦੇ ਵਿੱਚ ਬਲਕਾਰ ਸਿੰਘ ਡੀ ਐਸ ਪੀ ਦੀ ਅਸ਼ਲੀਲ ਵੀਡੀਓ ਠੰਡੇ ਬਸਤੇ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਪੰਜਾਬ ਚ ਰੱਜ ਕੇ ਹੋ ਰਹੀ ਆ ਤਾਂ ਤਾਂ ਦੇ ਉੱਤੇ ਰੋਜ਼ ਟਵਿੱਟਰ ਭਰਿਆ ਪਿਆ ਵਾ ਠੰਡੇ ਬਸਤੇ ਦੇ ਵਿੱਚ ਔਰ ਅੱਜ ਮੈਂ ਕਹਿਣਾ ਚਾਹੁੰਨਾ ਕਿ ਆ ਜਿਹੜਾ ਕੱਲ ਸੁਣਿਆ ਨਾ ਸੀਬੀਆਈ ਨੇ ਸੁਪਰੀਮ ਕੋਰਟ ਨੇ ਕੇਸ ਸੁਣਾ ਉਹਦੀ ਬੇਲ ਦਾ ਕੇਚਰੀਵਾਲ ਦਾ ਉਹਨਾਂ ਨੇ ਕੀ ਕਿਹਾ ਵਾ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਸਰਕਾਰ ਜਿਹੜੀ ਲਿਕਸ ਸਕੈਂਡਲ ਹੈਗਾ ਸੀਬੀਆਈ ਵਾਂਟਸ ਟੂ ਇਨਵੈਸਟੀਗੇਟ ਦਾ ਪੰਜਾਬ ਲਿਕਸ ਸਕੈਂਡਲ ਬਿਕੋਜ਼ ਉਹ ਰੈਪਲੀਕਾ ਆਫ ਦਿ ਦਿੱਲੀ ਪਾਲਿਸੀ ਆ ਜੋ ਦਿੱਲੀ ਟੈਲਮੇਟ ਪਾਲਿਸੀ ਦਿੱਤੀ ਗਈ ਚੁਣ ਕੇ ਪਲੇਅਰ ਲੈਂਦੇ ਗਏ ਉਹਦੀਆਂ ਸ਼ਰਤਾਂ ਤੈਅ ਕੀਤੀਆਂ ਗਈਆਂ ਇਨ ਬਿਨ ਉਹੀ ਸ਼ਰਾਬ ਘਟਾਲਾ ਪੰਜਾਬ ਦੇ ਵਿੱਚ ਹੋਇਆ ਤੇ ਹੁਣ सीबीआई ਨੇ ਕੱਲ ਕਿਹਾ ਹੈ ਕਿ ਰਾਜੂ ਰੈਫਰ ਟੂ ਸੈਕਸ਼ਨ 17 اے ਐਸ ਰਾਜੂ ਜਿਹੜਾ ਐਸਵੀ ਰਾਜੂ ਜਿਹੜਾ ਗਵਰਨਮੈਂਟ ਵੱਲੋਂ ਅਪੀਅਰ ਹੋ ਰਿਹਾ ਉਹ ਕਹਿੰਦਾ ਕਿ ਸੈਕਸ਼ਨ 17 ਨੇ ਪ੍ਰੋਵੈਂਸ਼ਨ ਆਫ ਕਰਾਪਸ਼ਨ ਐਕਟ ਐਂਡ ਇਟ ਸੈਟ ਰਿਕਵਾਇਰਸ ਪਰਮਿਸ਼ਨ ਫਰਮ ਦੀ ਅਪ੍ਰੋਪਰੀਏਟ ਅਥਾਰਟੀ ਟੂ ਕਮੈਂਸ ਐਨ ਇਨਵੈਸਟੀਗੇਸ਼ਨ ਦ ਸਟੇਟ ਗਵਰਨਮੈਂਟ देयर ਮਤਲਬ ਪੰਜਾਬ which is controlled by aam aadmi party under the influence of the present accused kejriwal is not granting permission under section 17a to investigate the offence he is influencing the non granting of permission here it is matlab cbi carry aaj supreme court de vich ke assi sharab kotala punjab da vi investigate karna chahunde ha par sanction nahi ditti ja rahi te sanction den ton darde kadli maan saab tusi je edde kattad imandar ha dudh de tote hoye ho ਤੁਹਾਡੇ ਕਦੀ ਕਿਸੇ ਨੇ ਕੋਈ ਪੈਸਾ ਨਹੀਂ ਬਣਾਇਆ ਤੁਸੀਂ ਤਾਂ ਬਿਲਕੁਲ ਕੀ ਕਹਿੰਦੇ ਵੈਗਨਰ ਗੱਡੀ 'ਚ ਚੜਦੇ ਹੋ ਗਨਮੈਨ ਤੁਹਾਡੇ ਕੋਲ ਕੋਈ ਨਹੀਂਗਾ ਸ਼ੀਸ਼ਮੈਲ ਤੁਸੀਂ ਕੋਈ ਨਹੀਂ ਬਣਾਇਆ ਹਜ਼ਾਰ ਗਨਮੈਨ ਦੀ ਤਾਂ ਆਪੋਜੀਸ਼ਨ ਝੂਠ ਬੋਲਦੀ ਆ ਤੁਸੀਂ ਤਾਂ ਇਕੱਲੇ ਹੀ ਤੁਰੇ ਫਿਰਦੇ ਪਿੰਡਾਂ ਤੇ ਬਾਜ਼ਾਰਾਂ ਦੇ ਵਿੱਚ ਤੇ ਮਤ ਡਰੋ ਤੇ ਸੀਬੀਆਈ ਨੂੰ ਵੀ ਦਿਓ ਪਰਮਿਸ਼ਨ ਟੂ ਇਨਵੈਸਟੀਗੇਟ ਦ ਲਿਕਸ ਕੈਂਡੀਲ ਇਨ ਪੰਜਾਬ ਐਂਡ ਆ ਜਿਹੜਾ ਮਸਲਾ ਇਸ ਵਿਸਲ ਬਲੋਅ ਰਮਨਜੋਤ ਕੌਰ ਨੇ ਉਠਾਇਆ ਵਾ ਇਹਦੀ ਜਾਂਚ ਜੇ ਤੁਹਾਡੇ 'ਚ ਜਾਨ ਹੈਗੀ ਆ ਤੇ ਇਹਦੀ ਲਿਖ ਦਿਓ ਚੀਫ ਜਸਟਿਸ ਪੰਜਾਬ ਰਿਆਣਾ ਹਾਈ ਕੋਰਟ ਨੂੰ ਕਿ ਇਹਦੀ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਉਹ ਕੀਤੀ ਜਾਵੇ ਬਸ ਇਹ ਇਹਨਾਂ ਦਾ ਪਰਖ ਦੀ ਘੜੀ ਹੈ ਜਿਹੜੇ ਰੋਜ਼ ਰੋਜ਼ ਰੌਲਾ ਪਾਉਂਦੇ ਕਿ ਇਮਾਨਦਾਰੀ ਇਮਾਨਦਾਰੀ ਇੱਥੋਂ ਪਤਾ ਲੱਗ ਜਾਣਾ ਕਿ ਕਿੱਡੇ ਕਿ ਇਮਾਨਦਾਰ ਨੇ ਜੇ ਇਮਾਨਦਾਰ ਨੇ ਜੇ ਸੱਚੇ ਨੇ ਤਾਂ ਆਈ ਐਮ ਕੁਆਈਟ ਸ਼ੋਰ ਕਿ ਭਗਵੰਤ ਮਾਨ ਵਿਲ ਨਾਟ ਹੈਜ਼ਿਟੇਟ ਟੂ ਆਰਡਰ ਅ ਵੈਰੀ ਇੰਡੀਪੈਂਡੈਂਟ ਐਂਡ ਫੇਅਰ ਇਨਵੈਸਟੀਗੇਸ਼ਨ ਔਰ ਅ ਜੁਡੀਸ਼ੀਅਲ ਇਨਕੁਆਇਰੀ ਥੈਂਕ ਯੂ ਸੋ ਮੱਚ ਫਾਰ ਜੁਆਇਨਿੰਗ ਮੀ ਟੁਡੇ ਨਾਊ ਯੂ ਕੈਨ ਆਸਕ ਮੀ ਦੇਖੋ ਮੇਰੇ ਵੱਲੋਂ ਡਿਫਾਰਮੇਸ਼ਨ ਕਰਨ ਉਸ ਇਨਸਪੈਕਟਰ ਤੇ ਮੇਰੇ ਵੱਲੋਂ ਉਹਦੇ ਤੇ ਪਰਚੇ ਦਰਜ ਕਰਾਉਣ ਪਰ ਆ ਜਿਹੜੇ ਤੱਥ ਡੀਜੀਪੀ ਦੇ ਕੋਲ ਚਲੇ ਗਏ ਨੇ ਜਦ ਤੱਕ ਇਹਦੀ ਜਾਂਚ ਨਹੀਂ ਕਰਵਾਉਣਗੇ ਉਦੋਂ ਤਾਈਂ ਡਿਫਾਰਮੇਸ਼ਨ ਦਾ ਨੋਟਿਸ मीनिंगलेस ਹੈ ਉਹ ਤਾਂ ਉਹ ਤਾਂ ਚਲੇ ਗਿਆ ਦਾ ਪਬਲਿਕ ਡੋਮੇਨ ਚ ਆ ਗਿਆ ਵਾ ਔਰ ਜੇ ਉਹ ਕਹਿੰਦਾ ਕਿ ਮੈਂ ਇੱਦਾਂ ਹੀ ਸਾਫ਼ ਸੁਥਰਾ ਟੈਲਿੰਗ ਟੂ ਸਟੈਪ ਡਾਊਨ ਐਜ਼ ਅ ਮਿਨਿਸਟਰ ਐਂਡ ਦੈਨ ਫੇਸ ਦੀ ਇਨਕੁਆਇਰੀ ਇਹ ਤਾਂ ਬੜਾ ਨਾਰਮਲ ਜਿਹਾ ਕੋਰਸ ਆ ਜਿਹੜਾ ਇੱਕ ਕੱਟੜ ਇਮਾਨਦਾਰਾਂ ਵਾਸਤੇ ਬੜਾ ਇੱਕ ਜੈਨੂਨ ਜਾਇ ਕੋਰਸ ਆਫ ਐਕਸ਼ਨ ਹੈ ਕਿ ਸਿਫਾ ਦਿਓ ਤੇ ਇਨਕੁਆਇਰੀ ਫੇਸ ਕਰੋ। ਇਨਕੁਆਇਰੀ ਫੇਸ ਨੇ ਤਾਂ ਇਹ ਵੀ ਕਿਹਾ ਕਿ ਉਹ ਦਾਗੀ ਅਫਸਰ ਤੇ ਇਨਕਵੇ ਮੀ ਕੀਤਾ ਜਾ ਸਕਦਾ ਜਿਹਦੇ ਤੇ ਖੁਦ ਅਲੀਗੇਸ਼ਨ ਫੀਲਡ ਦੇ ਵਿੱਚ ਹੈ। ਦੇਖੋ, ਦਾਗੀ ਕਿੱਦਾਂ ਵਾਂ ਸਮਝਾਓ ਮੈਨੂੰ। ਉਹ ਸਰਵਿੰਗ ਇਨਸਪੈਕਟਰ ਹੈ। ਯਾਦ ਆਉਵੇਂ ਨਾ ਦਾਗੀ ਆ ਤੇ ਜੇਲ੍ਹ ਚ ਹੈ। ਉਹ ਤਾਂ ਬਾਹਰ ਆ। ਔਰ ਉਹਨੇ ਇੱਕ ਡੀਜੀਪੀ ਨੂੰ ਸ਼ਿਕਾਇਤ ਲਿਖ ਕੇ ਦਿੱਤੀ ਪੂਰੇ ਤੱਥਾਂ ਦੇ ਆਧਾਰ ਦੇ ਉੱਤੇ। ਇਸ ਕਰਕੇ ਇਨਵੈਸਟੀਗੇਸ਼ਨ ਤੋਂ ਕੋ ਭੱਜ ਰਹੇ ਨੇ। ਸਰਵੇ ਇੱਕ ਇੱਕ ਮਿੰਟ ਜੀ ਇੱਕ ਕਹਿ ਦੇਣਾ ਕਿ ਜੀ ਫਲਾਨਾ ਅਫਸਰ ਇਹਨਾਂ ਲਈ ਤਾਂ ਸਾਰੇ ਹੀ ਦਾਗ ਹੀ ਆ ਇਹ ਇਕੱਲੇ ਦੋ ਦੋ ਤੋਤੇ ਨੇ ਜਾਂਚ ਤੋਂ ਮਤ ਭਜੋ ਜਾਂਚ ਫੇਸ ਕਰੋ ਔਰ ਜਾਂਚ ਜਿਹੜੀ ਆ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹਾਂਜੀ ਦਰਸ਼ਕੀ ਦੇ ਵਿੱਚ ਜਿਹੇ ਵਾਲਾ ਅਸਲਾ ਮਾਮਲਾ ਕੀ ਗੀਰੀ ਨੂੰ ਪਰਮੈਂਟ ਸੀ ਕਹਿ ਦਿੱਤੀ ਉਸ ਨੂੰ ਕਹਿੰਦਾ ਜੀ ਨੰਬਰ ਦੋ ਜਿਹੜੀ ਆਮ ਨੇ ਜਿਹੜੀ ਹੈ ਇੰਸਪੈਕਟਰ ਆ ਉਹ ਵਰਤ ਤੇ ਵਿਜੀਲੈਂਸ ਨਾਲ ਜਾ ਕੇ ਲੱਗਿਆ ਤਾਂ ਫੌਰਨ ਹੀ ਜੱਤੀ ਕਿ ਕਮਾਰ ਦੇ ਵਿੱਚ ਉਹ ਸਾਹਿਬ ਵਿਜੀਲੈਂਸਾਇਰ ਨੂੰ ਕੁਰ ਦਿੰਦੇ ਨੇ ਜੀ ਇੰਸਪੈਕਟਰ ਦੇਖੋ ਗੱਲ ਇਹ ਆ ਜਿਹੜਾ ਤੁਸੀਂ ਈਡੀ ਦਾ ਮਸਲਾ ਉਠਾਇਆ ਫਸਟ lets me correct you ED डायरेक्टली ਕੋ ਕੇਸ ਇਨਵੈਸਟੀਗੇਟ ਨਹੀਂ ਕਰ ਸਕਦੀ ਅਨਲੈਸ देयर इज ए शेड्यूल्ड डिफेंस इन फॉर्म ऑफ ए FIR ਸੋ ਨਾਓ देयर इज एन FIR ऑलरेडी एक्जिस्टਿੰਗ ਜਿਹੜੀ ਮੈਂ ਕੋਰਟ ਕਰਤੀ ਹੈ ਤੇ ED ਦਾ ਕੌਗਨੀਸ ਲੈਣੀ ਚਾਹੀਦੀ ਮੇਰੇ ਹਿਸਾਬ ਨਾਲ ਕਿ ED ਕੈਨ ਟੇਕ ਇਮੀਡੀਏਟ ਕੌਗਨੀਸ ਜਿਹੜੀ FIR ਨਾਉ ਦਰਜ ਹੋ ਗਈ ਜਨੂਅਰੀ 2024 ਦੀ ਉਹਦਾ ਦੂਜਾ ਤੁਸੀਂ ਕਹਿ ਰਹੇ ਕਿ ਉਹਨਾਂ ਨੇ ਵਿਜੀਲੈਂਸ ਨੇ ਛੱਡਤਾ ਮੇਰਾ ਉਹਨਾਂ ਨਾਲ ਕੋਈ ਸਰੋਕਾਰ ਨਹੀਂਗਾ ਮੈਂ ਉਹਨੂੰ ਜਾਣਦਾ ਵੀ ਨਹੀਂਗਾ ਮੈਂ ਤਾਂ ਸਿਰਫ ਕਹਿ ਰਿਹਾ ਕਿ ਜਿਹੜੀ ਉਹਨੇ DGP ਨੂੰ ਸ਼ਿਕਾਇਤ ਦਿੱਤੀ ਆ ਉਹਦੇ ਚ ਜਿਹੜੇ ਉਹਨੇ ਇਲਜ਼ਾਮ ਲਾਏ ਨੇ ਕਿ ਇਲੈਕਸ਼ਨ ਫੰਡਿੰਗ ਕਰਦੇ ਸੀ ਕਪੂਰੀਏ ਹੁਣੀ ਜਿਹੜਾ ਜਿਹੜੇ ਇਲਜ਼ਾਮਾਂ ਦੇ ਤਹਿਤ ਸਾਨੂੰ ਗ੍ਰਿਫਤਾਰ ਕੀਤਾ ਗਿਆ ਔਰ ਆਪਣੇ ਓਪੋਨੈਂਟਸ ਨੂੰ ਗ੍ਰਿਫਤਾਰ ਕਰਦੇ ਨੇ ਜਾਂ ਜਿਹੜੇ ਇਲਜ਼ਾਮ ਲਾਏ ਕਿ ਜਿਹੜੀ ਐਸਆਈਟੀ ਦੀ ਹੈੱਡ ਬੀਬੀ ਯਾਦਵ ਇਹ ਉਹਨੂੰ ਕਹਿ ਰਹੀ ਸੀ ਕਿ ਡੋਨਟ ਇਨਟਰਫੇਅਰ ਇਨ ਦਿਸ ਕੇਸ ਇਸ ਕੇਸ ਤੋਂ ਦੂਰ ਰਹੋ ਇੱਕ ਗੱਲ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ ਥੋੜੀ ਜਿਹੀ ਰਹਿ ਗਈ ਸੀ ਲਾਸਟ ਪੁਆਇੰਟ ਇੱਕ ਇਹਨਾਂ ਨੇ ਕਾਲ ਡਿਟੇਲਸ ਵੀ ਕਢਾਈਆਂ ਜਿਉਂ ਦੀਆਂ ਜਾਣ ਪੁੱਛ ਕੇ ਕਾਲ ਡਿਟੇਲਸ ਕਢਾਈਆਂ ਇਹਨਾਂ ਨੇ ਅ ਪ੍ਰੋਫੈਸਰ ਬਲਵਿੰਦਰ ਕੌਰ ਜਿਹੜੀ ਮਰ ਗਈ ਸੀ ਨਾ ਹਰਜੋਤ ਬੈਂਸ ਦੇ ਘਰ ਬੈਠੇ 1158 ਪ੍ਰੋਫੈਸਰਾਂ ਦੀ ਪ੍ਰੋਟੈਸਟ ਕਰਦੀ ਹੋਈ ਸੁਸਾਈਡ ਕਰ ਗਈ ਸੀ ਇਹ ਈਸੀ ਕੰਪਲੇਂਟ ਤੇ ਜਿਹੜੀ ਮੈਂ ਤੁਹਾਨੂੰ ਕੰਪਲੇਂਟ ਦਿਖਾ ਰਿਹਾ ਨਾ ਇਹਦੇ ਵਿੱਚ ਉਹਨੇ ਜਿਹੜੀ ਅ ਅਮਨਜੋਤ ਕੌਰ ਇਨਸਪੈਕਟਰ ਐ ਵੈਸਲ ਬਲੋਅਰ ਉਹਨੇ ਲਿਖਿਆ ਵਾ ਕਿ ਇੱਕ ਡੀਐਸਪੀ ਦੇ ਜ਼ਰੀਏ ਅ ਜੋਤੀ ਯਾਦਵ ਨੇ ਮੇਰੇ ਕੋਲੋਂ 2 ਨੰਬਰਾਂ ਦੀ 26 10 2023 26 10 2023 ਨੂੰ ਜੋਤੀ ਯਾਦਵ ਨੇ ਇੱਕ ਡੀਐਸਪੀ ਦੇ ਥਰੂ ਦੋ ਟੈਲੀਫੋਨ ਕਾਲਾਂ ਦੀ ਇਲੀਗਲ ਕਾਲ ਡਿਟੇਲ ਕਟਾਈ ਕਿਉਂਕਿ ਸਾਈਬਰ ਇੰਚਾਰਜ ਇਹ ਅਮਨਜੋਤ ਕੌਰ ਸੀ ਤੇ ਉਹ ਤਾਂ ਕਿਸੇ ਦੂਸਰੇ ਡਿਪਾਰਟਮੈਂਟ ਕੰਮ ਕਰ ਰਹੀ ਸੀ ਵਰਬਲੀ ਉਹਨੂੰ ਹੁਕਮ ਕਰਕੇ ਪ੍ਰੋਫੈਸਰ ਬਲਵਿੰਦਰ ਕੌਰ ਜਿਹਨੇ ਸੁਸਾਇਡ ਕਮਿਟ ਕੀਤੀ ਉਹਦਾ ਨੰਬਰ ਸੀਗਾ 94639 2929 880 ਤੇ ਦੂਸਰਾ ਨੰਬਰ ਸੀਗਾ 94649 97606 ਇੰਨੀਆਂ ਡਿਟੇਲਸ ਨੇ ਇਸ ਕੰਪਲੇਂਟ ਵਿੱਚ ਬ੍ਰੀਕੀ ਨਾਲ ਹੁਣ ਸਿਰਫ ਇਹ ਕਹਿ ਦੇਣਾ ਕਿ ਜੀ ਉਹ ਅਫਸਰ ਧਾਕੀ ਆ ਤਾਂ ਮੈਂ ਕਹਿੰਦਾ ਉਸ ਅਫਸਰ ਨੂੰ ਛੱਡ ਦਿਓ ਤੁਸੀਂ ਤੁਸੀਂ ਜਿਹੜਾ ਹੈਗਾ ਵਾ ਇੱਕ ਜਾਂਚ ਕਰਾਓ ਫਰੋਮ ਅ ਇੰਡੀਪੈਂਡੈਂਟ ਫੇਅਰ ਇਨਕੁਆਇਰੀ ਬਾਏ ਦੀ ਬਾਏ ਬਾਏ ਜੁਡੀਸ਼ੀਅਲ ਅਫਸਰ ਸੋ ਇਹ ਗੱਲਾਂ ਜਿਹੜੀਆਂ ਮੇਰੀਆਂ ਸੀਗੀਆਂ ਬੜੀਆਂ ਵਾਜਬ ਨੇ ਮੈਂ ਕੋਈ ਗਲਤ ਗੱਲ ਨਹੀਂ ਮੰਗ ਰਿਹਾ ਮੈਂ ਤਾਂ ਜੋ ਉਹਨੇ ਕੰਪਲੇਂਟ ਦਿੱਤੀ ਉਹਦੇ ਆਧਾਰ ਦੇ ਉੱਤੇ ਗੱਲ ਕੀਤੀ ਹੈ ਹਾਂਜੀ ਡੀਐਸਪੀ ਦੀ ਡਿਊਟੀ ਲਾਈ ਗਈ ਸੀ that i don't know ਉਹਨਾਂ ਨੇ ਆਪਣੀ ਕੰਪਲੇਂਟ ਮੈਂਸ਼ਨ ਕੀਤਾ ਹੋਇਆ ਮੈਂਸ਼ਨ ਕੀਤਾ ਕਿ ਫਲਾਣੇ ਡੀਐਸਪੀ ਨੇ ਜੋਤੀ ਜਾਦਵ ਦੇ ਕਹਿਣ ਤੇ ਮੇਰੇ ਕੋਲ ਗੈਰ ਕਾਨੂੰਨੀ ਕਾਲ ਡਿਟੇਲ ਇਹ ਵੀ ਅਫੈਂਸ ਆ ਇਲੈਕਸ਼ਨ ਫੰਡ ਲੈਣਾ ਵੀ ਅਫੈਂਸ ਆ ਉਹਨੂੰ ਇਹ ਕਹਿਣਾ ਕਿ ਤੂੰ ਇਸ ਕੇਸ ਤੋਂ ਬਾਹਰ ਰਹਿ ਇਹ ਵੀ ਅਫੈਂਸ ਆ ਜਿਹੜੀ ਉਹਨਾਂ ਦੀ ਆਪਸ ਹੁਣ ਦੇਖੋ ਇਨਵੈਸਟੀਗੇਸ਼ਨ ਕੀ ਮੈਟਰ ਹੁੰਦਾ ਕੋਸ਼ੀ ਵੀ ਇਹ ਜਾਂਚ ਕਰੇ ਜੁਡੀਸ਼ੀਅਲ ਇਹਨਾਂ ਸਾਰੇ ਸਿਸਟਮ ਦੀ ਕੋਲ ਡਿਟੇਲਸ ਨਿਕਲਣਗੀਆਂ ਸਮਝ ਗਏ ਹਰਜੋਤ ਪੈਸ ਦੀ ਕਪੂਰੀਏ ਨਾਲ ਕਪੂਰੀਏ ਦੀ ਆਈਪੀਐਸ ਨਾਲ ਆਈਪੀਐਸ ਦੀ ਪਲਕ ਨਾਲ ਪਲਕ ਦੀ ਕਿਸੇ ਅਗਰ ਹੈ ਜੁਡੀਸ਼ੀਅਲ ਆਪਸ਼ਨ ਨਾ ਤਾਂ ਦੇ ਵਿਲ ਬੀ 올 ਕਨੈਕਟਡ ਐਂਡ ਗੋਟ ਟੂਗੇਦਰ ਬਟ ਓਨਲੀ ਏ ਵੈਰੀ ਡੀਪ ਇਨਵੈਸਟੀਗੇਸ਼ਨ ਕੈਨ ਰਿਜ਼ੋਲਵ ਦਿਸ ਮੈਟਰ ਐਂਡ ਅਸੀਂ ਇਨਵੈਸਟੀਗੇਸ਼ਨ ਹੀ ਮੰਗ ਰਹੇ ਆ ਇਤੋਂ ਜ਼ਿਆਦਾ ਅੱਗੇ ਕੁਝ ਨਹੀਂ ਮੰਗ ਰਹੇ ਔਰ ਇਹਦੇ ਰਿਪ੍ਰেজੈਂਟੇਸ਼ਨ ਦੇ ਆਧਾਰ ਦੇ ਉੱਤੇ ਹੀ ਮੰਗਦੇ ਥੈਂਕ ਯੂ ਸੋ ਮੱਚ ਧੰਨਵਾਦ